ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬਾਰਾਂ ਮਾਹ ਮਾਝ ਦੇ ਵਿਸਾਖ ਮਹੀਨੇ ਦਾ ਉਪਦੇਸ਼ ਕਰਦੇ ਹੋਏ ਬਚਨ ਕੀਤੇ ਹਨ, ਵੈਸਾਖ ਧੀਰਨ ਕਿਉ ਵਾਢੀਆਂ ਜਿਨ੍ਹਾਂ ਪ੍ਰੇਮ ਵਿਛੋਹ। ਵਿਸਾਖ ਦੇ ਮਹੀਨੇ ਵਿੱਚ ਉਹ ਜੀਵ ਰੂਪੀ ਇਸਤਰੀਆਂ ਕਿਵੇਂ ਧੀਰਜਵਾਨ ਹੋ ਸਕਦੀਆਂ ਹਨ, ਕਿਵੇਂ ਧੀਰਜ ਵਿੱਚ ਟਿਕ ਸਕਦੀਆਂ ਹਨ, ਜਿਨ੍ਹਾਂ ਦੇ ਅੰਦਰ ਪ੍ਰਭੂ ਪ੍ਰੇਮ ਦੀ ਅਣਹੋਂਦ ਹੈ। ਪ੍ਰਭੂ ਪ੍ਰੇਮ ਦੀ ਹੋਂਦ ਨੂੰ ਹੀ ਪੈਦਾ ਕਰਨ ਵਾਸਤੇ ਗੁਰੂ ਨਾਨਕ ਦੇਵ ਜੀ ਨੇ ਬਚਨ ਕਹੇ, ਜਉ ਤਉ ਪ੍ਰੇਮ ਕੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨ ਕੀਜੈ। ਸਤਿਗੁਰੂ ਜੀ ਨੇ ਜਿੱਥੇ ਸੇਵਾ, ਸਿਮਰਨ ਤੇ ਹੋਰ ਕਈ ਸਾਧਨ ਜਿਹੜੇ ਹਨ ਪ੍ਰਭੂ ਮਿਲਾਪ ਦੇ ਦੱਸੇ ਹਨ, ਉੱਥੇ ਇੱਕ ਸਾਧਨ ਪ੍ਰਭੂ ਦਾ ਪ੍ਰੇਮ ਵੀ ਹੈ, ਜਿਹੜਾ ਜੀਵ ਨੂੰ ਪਰਮਾਤਮਾ ਦੇ ਨਾਲ ਮਿਲਾਉਂਦਾ ਹੈ। ਤੇ ਪ੍ਰੇਮ ਦੀ ਖੇਡ ਖੇਡਣ ਵਾਸਤੇ ਜੀਵ ਨੂੰ ਆਪਣਾ ਸਿਰ ਤਲੀ ਤੇ ਟਿਕਾਉਣਾ ਪੈਂਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦੇ ਬਾਰੇ ਵਿੱਚ ਸਰਦਾਰ ਕਰਮ ਸਿੰਘ ਹਿਸਟੋਰੀਅਨ ਨੇ ਇੱਕ ਪੁਸਤਕ ਲਿਖੀ ਹੈ, ਕੱਤਕ ਕੇ ਵਿਸਾਖ, ਜਿਸ ਦੇ ਵਿੱਚ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਵਿਸਾਖ ਮਹੀਨੇ ਦਾ ਮੰਨਿਆ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਬਚਨ ਮਿਲਦੇ ਹਨ ਪਹਿਲੀ ਵਾਰ ਦੀ ਸਤਾਈਵੀਂ ਪੌੜੀ ਦੇ ਅੰਦਰ, ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਿਸਵਾ। ਵਿਸਵਾ ਸ਼ਬਦ ਦਾ ਅਰਥ ਹੈ ਵਿਸਾਖੀ। ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆ ਕੇ ਇੱਕ ਸਿੱਖ ਨੇ, ਜਿਸ ਦਾ ਨਾਮ ਭਾਈ ਸਧਾਰਨ ਦੱਸਿਆ ਜਾਂਦਾ ਹੈ, ਸਤਿਗੁਰਾਂ ਦੇ ਚਰਨਾਂ ਵਿੱਚ ਤਜਵੀਜ਼ ਰੱਖੀ ਵਿਸਾਖੀ ਦੇ ਦਿਨ ਤੇ ਸਿੱਖ ਸੰਗਤਾਂ ਦਾ ਇਕੱਠ ਕਰਨ ਦੀ। ਤੇ ਗੁਰੂ ਅਮਰਦਾਸ ਜੀ ਦੇ ਵੇਲੇ ਤੋਂ ਹੀ ਸਿੱਖ ਜਿਹੜੇ ਹਨ ਵਿਸਾਖੀ ਦੇ ਦਿਹਾੜੇ ਤੇ ਇਕੱਤਰ ਹੋਇਆ ਕਰਦੇ ਸਨ ਤੇ ਸਤ ਸੰਗਤ ਕਰਿਆ ਕਰਦੇ ਸਨ। ਮਗਰੋਂ ਜਾ ਕੇ ਮਿਸਲਾਂ ਦੇ ਸਮੇਂ ਵੀ ਸਰਬੱਤ ਖਾਲਸਾ ਜਿਹੜਾ ਹੈ ਵਿਸਾਖੀ ਔਰ ਦੀਵਾਲੀ ਦੇ ਸਮੇਂ ਤੇ ਬੁਲਾਇਆ ਜਾਂਦਾ ਸੀ। ਗੁਰੂ ਨਾਨਕ ਦੇਵ ਜੀ ਨੇ ਪ੍ਰੇਮ ਦੀ ਗੱਲ ਕੀਤੀ ਕਿ ਪ੍ਰੇਮ ਦੇ ਦੁਆਰਾ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਗੁਰੂ ਨਾਨਕ ਦੇਵ ਜੀ ਨੇ ਆਪਣੇ ਦੂਸਰੇ ਜਾਮੇ ਗੁਰੂ ਅੰਗਦ ਦੇਵ ਜੀ ਦੇ ਰੂਪ ਵਿੱਚ ਬਚਨ ਕੀਤੇ, ਜਿਸ ਪਿਆਰੇ ਸਿਉ ਨੇਹ ਤਿਸ ਆਗੈ ਮਰ ਚਲੀਏ। ਪਿਆਰੇ ਦੇ ਨਾਲ ਪਿਆਰ ਨਿਭਾਉਣ ਲਈ ਮਰਨਾ ਪੈਂਦਾ ਹੈ। ਤੀਸਰੇ ਜਾਮੇ ਵਿੱਚ ਸਤਿਗੁਰੂ ਜੀ ਨੇ ਬਚਨ ਕੀਤੇ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਆਪਣਾ ਮਨ, ਆਪਣਾ ਤਨ, ਆਪਣਾ ਧਨ ਸਭ ਗੁਰੂ ਨੂੰ ਸਮਰਪਣ ਕਰਕੇ ਗੁਰੂ ਦਾ ਹੁਕਮ ਮੰਨਿਆ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਚੌਥੇ ਜਾਮੇ ਵਿੱਚ ਸਤਿਗੁਰੂ ਜੀ ਨੇ ਬਚਨ ਕੀਤੇ, ਹਉ ਜੀਉ ਕਰੀ ਤਿਸ ਵਿੱਟੋਂ ਚੌਖੰਨੀਐ ਜੋ ਮੈਂ ਪਿਰੀ ਦਿਖਾਵੇ। ਜਿਹੜਾ ਮੈਨੂੰ ਮੇਰਾ ਪਿਆਰਾ ਪਤੀ ਦਿਖਾ ਦੇਵੇ, ਉਸ ਦੇ ਦੀਦਾਰ ਕਰਵਾ ਦੇਵੇ, ਮੈਂ ਆਪਣੀ ਜਿੰਦ ਦੇ ਚਾਰ ਟੋਟੇ ਕਰਕੇ ਉਸ ਤੋਂ ਕੁਰਬਾਨ ਕਰਨ ਵਾਸਤੇ ਤਿਆਰ ਹਾਂ। ਇਸੇ ਹੀ ਤਰ੍ਹਾਂ ਦੇ ਬਚਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਇੱਕ ਹੋਰ ਜਗ੍ਹਾ ਕਹੇ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵਿਚਾਈ। ਇਸ ਸ਼ਬਦ ਦੇ ਅੰਦਰ ਵੀ ਸਤਿਗੁਰੂ ਜੀ ਦੇ ਬਚਨ ਮਿਲਦੇ ਹਨ, ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਸੋ ਗੁਰੂ ਗੋਬਿੰਦ ਸਿੰਘ ਜੀ ਨੇ ਸੰਨ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਉਚੇਚੇ ਹੁਕਮਨਾਮੇ ਭੇਜ ਕੇ ਵੱਖੋ ਵੱਖ ਦੇਸ਼ ਦੇ ਕੋਨਿਆਂ ਵਿੱਚ ਜਿੱਥੇ ਜਿੱਥੇ ਵੀ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਵਸਦੀਆਂ ਸਨ, ਉਹਨਾਂ ਨੂੰ ਸਨੱਧ ਸਨੱਧਬੱਧ ਹੋ ਕੇ ਅਨੰਦਪੁਰ ਪਹੁੰਚਣ ਲਈ ਸਤਿਗੁਰਾਂ ਨੇ ਹੁਕਮਨਾਮੇ ਭੇਜੇ। ਹੁਣ ਜਦੋਂ ਅਸੀਂ ਗੱਲ ਕਰਦੇ ਹਾਂ ਸਨੱਧਬੱਧ ਸ਼ਸਤਰਬੱਧ ਹੋਣ ਦੀ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੋਂ ਹੀ ਸਿੱਖ ਸੰਗਤਾਂ ਜਿਹੜੀਆਂ ਸਨ ਸ਼ਸਤਰ ਸਜਾਉਣ ਲੱਗ ਪਈਆਂ ਸਨ।
ਇਹੀ ਕਾਰਨ ਹੈ ਕਿ ਇੱਕੋ ਦਿਨ ਦੇ ਵਿੱਚ ਇੰਨੀਆਂ ਕਿਰਪਾਨਾਂ, ਕਛਹਿਰੇ, ਕਕਾਰ ਜਿਹੜੇ ਹਨ ਇਕੱਤਰ ਕਰਨੇ ਮੁਸ਼ਕਲ ਹੋ ਜਾਂਦੇ ਹਨ, ਕਿਉਂਕਿ ਸਿੱਖ ਪਹਿਲਾਂ ਹੀ ਇਹਨਾਂ ਕਕਾਰਾਂ ਦੇ ਧਾਰਨੀ ਸਨ। ਸੋ ਗੁਰੂ ਜੀ ਦੇ ਹੁਕਮ ਨੂੰ ਸੁਣ ਕੇ ਸੰਗਤਾਂ ਦੇਸ਼ ਦੇ ਕੋਨੇ-ਕੋਨੇ ਤੋਂ ਸਨੱਧਬੱਧ ਹੋ ਕੇ ਪੂਰੇ ਜੋਸ਼ ਦੇ ਨਾਲ ਅਨੰਦਪੁਰ ਪਹੁੰਚਦੀਆਂ ਹਨ। ਵਿਸਾਖ ਦਾ ਮਹੀਨਾ ਹੈ, ਅੰਮ੍ਰਿਤ ਵੇਲੇ ਦਾ ਦੀਵਾਨ ਸਜਿਆ, ਆਸਾ ਕੀ ਵਾਰ ਦਾ ਕੀਰਤਨ ਹੋਇਆ, ਕਥਾ ਵਿਚਾਰਾਂ ਹੋਈਆਂ। ਗੁਰੂ ਗੋਬਿੰਦ ਸਿੰਘ ਜੀ ਸਿੱਖ ਸੰਗਤਾਂ ਨੂੰ ਸੰਬੋਧਨ ਕਰਨ ਲਈ ਸਟੇਜ ਤੇ ਆਏ। ਸਤਿਗੁਰਾਂ ਨੇ ਆਉਂਦਿਆਂ ਹੀ ਆਪਣੀ ਭਗਉਤੀ ਮਿਆਨ ਤੋਂ ਸੁੱਟ ਕੇ ਹਵਾ ਵਿੱਚ ਲਹਿਰਾਉਂਦਿਆਂ ਹੋਇਆਂ ਬਚਨ ਕਹੇ, ਜਾਓ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਜਿਸ ਪਿਆਰੇ ਸਿਉ ਨੇਹ ਤਿਸ ਆਗੈ ਮਰ ਚਲੀਐ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੈ ਪਾਈਐ, ਤਨ ਮਨ ਕਾਟ ਕਾਟ ਸਭ ਅਰਪੀ। ਲੰਬੇ ਸਮੇਂ ਤੋਂ ਤੁਹਾਨੂੰ ਇਹ ਪਾਠ ਪੜ੍ਹਾਇਆ ਜਾ ਰਿਹਾ ਹੈ। ਅੱਜ ਦੇਖਣਾ ਹੈ ਕਿ ਤੁਸੀਂ ਇਸ ਪ੍ਰੇਮ ਦੀ ਖੇਡ ਵਿੱਚ ਕਿੰਨਾ ਪੂਰਾ ਉਤਰਦੇ ਹੋ। ਮੇਰੀ ਇਹ ਤਲਵਾਰ, ਮੇਰੀ ਇਹ ਭਗਉਤੀ ਕਿਸੇ ਸਿੱਖ ਦੇ ਖੂਨ ਦੀ ਪਿਆਸੀ ਹੈ। ਕੋਈ ਸਿੱਖ ਉੱਠੇ ਤੇ ਮੇਰੀ ਇਸ ਭਗਉਤੀ ਦੀ ਪਿਆਸ ਬੁਝਾਵੇ। ਇਹ ਨਵੀਂ ਗੱਲ ਸੁਣ ਕੇ ਇੱਕ ਵਾਰ ਤਾਂ ਸਾਰੀ ਸੰਗਤ ਵਿੱਚ ਸਨਾਟਾ ਛਾ ਗਿਆ, ਪਰ ਫਿਰ ਵੀ ਗੁਰੂ ਤੋਂ ਕੁਰਬਾਨ ਹੋਣ ਵਾਲੇ ਮਰ ਜੀਵੜਿਆਂ ਦਾ ਇੱਥੇ ਕੋਈ ਘਾਟਾ ਨਹੀਂ ਸੀ, ਕੋਈ ਕਮੀ ਨਹੀਂ ਸੀ। ਸਤਿਗੁਰੂ ਜੀ ਦੀ ਮੌਜ ਸੀ ਤੇ ਸਤਿਗੁਰਾਂ ਦੀ ਜੀ ਦੀ ਬਖਸ਼ਿਸ਼ ਹੋਣੀ ਸੀ। ਸੋ ਅੱਜ ਦੇ ਦਿਨ ਸਤਿਗੁਰੂ ਜੀ ਨੇ ਕੁਝ ਫੈਸਲੇ, ਕੁਝ ਤਬਦੀਲੀਆਂ ਕੀਤੀਆਂ, ਜਿਵੇਂ ਕਿ ਭਾਈ ਗੁਰਦਾਸ ਜੀ ਨੇ ਬਚਨ ਕੀਤੇ ਹਨ, ਚਰਨ ਧੋਏ ਰਹਿਰਾਸ ਕਰ ਚਰਨਾਮ੍ਰਿਤ ਗੁਰਸਿੱਖਾਂ ਪਿਲਾਇਆ। ਗੁਰੂ ਨਾਨਕ ਦੇਵ ਜੀ ਚਰਨਾਮ੍ਰਿਤ ਦੇ ਕੇ ਤੇ ਗੁਰ ਦੀਖਿਆ ਦਿਆ ਕਰਦੇ ਸਨ ਤੇ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਹੀ ਇਹ ਚਰਨਾਮ੍ਰਿਤ ਦੀ ਰੀਤੀ ਜਿਹੜੀ ਸੀ ਚੱਲਦੀ ਆ ਰਹੀ ਸੀ। ਤੇ ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਚਰਨਾਮ੍ਰਿਤ ਨੂੰ ਖੰਡੇ ਬਾਟੇ ਦੇ ਅੰਮ੍ਰਿਤ ਵਿੱਚ, ਖੰਡੇ ਬਾਟੇ ਦੀ ਪੌਲ ਦੇ ਵਿੱਚ ਬਦਲਿਆ। ਗੁਰੂ ਨਾਨਕ ਦੇਵ ਜੀ ਨੇ ਜਿਹੜਾ ਪੰਥ ਚਲਾਇਆ ਸੀ, ਜਿਸ ਨੂੰ ਭਾਈ ਗੁਰਦਾਸ ਜੀ ਨੇ ਕਿਹਾ, ਨਾਨ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਉਸ ਨਿਰਮਲ ਪੰਥ ਨੂੰ ਅੱਜ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦਾ ਰੂਪ ਦੇ ਦਿੱਤਾ। ਸੋ ਗੁਰੂ ਗੋਬਿੰਦ ਸਿੰਘ ਜੀ ਦੀ ਲਲਕਾਰ ਸੁਣ ਕੇ ਲਾਹੌਰ ਤੋਂ ਆਇਆ ਹੋਇਆ, ਜਿਸ ਦਾ ਨਾਮ ਦਇਆ ਰਾਮ ਸੀ ਔਰ ਜਿਸ ਦਾ ਜਨਮ ਖੱਤਰੀਆਂ ਦੇ ਘਰ ਹੋਇਆ ਸੀ, ਗਲ ਵਿੱਚ ਪਾ ਕੇ ਪੱਲਾ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰ ਹੋਇਆ। ਕਹਿਣ ਲੱਗਾ, ਸਤਿਗੁਰੂ ਜੀ ਸੀਸ ਹਾਜ਼ਰ ਹੈ। ਸਤਿਗੁਰੂ ਜੀ ਨੇ ਬਾਂਹ ਤੋਂ ਪਕੜਿਆ, ਨਾਲ ਲੱਗਦੇ ਤੰਬੂ ਵਿੱਚ ਲੈ ਗਏ ਔਰ ਇਤਿਹਾਸਕਾਰ ਦੱਸਦੇ ਹਨ ਕਿ ਤਲਵਾਰ ਚੱਲਣ ਦੀ ਆਵਾਜ਼ ਆਈ, ਧੜ ਡਿੱਗਣ ਦੀ ਆਵਾਜ਼ ਆਈ, ਸਿਰ ਡਿੱਗਣ ਦੀ ਆਵਾਜ਼ ਆਈ, ਖੂਨ ਦੀ ਧਾਰ ਤੰਬੂ ਵਿੱਚੋਂ ਬਾਹਰ ਆਈ ਤੇ ਖੂਨ ਦੇ ਨਾਲ ਲਿਬੜੀ ਹੋਈ ਸ੍ਰੀ ਸਾਹਿਬ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਦੁਬਾਰਾ ਸਟੇਜ ਤੇ ਆਣ ਕੇ ਕਹਿਣ ਲੱਗੇ, ਇੱਕ ਸਿੱਖ ਦੇ ਸਿਰ ਦੀ ਹੋਰ ਲੋੜ ਹੈ। ਸੋ ਇੰਨੀ ਦੇਰ ਨੂੰ ਦਿੱਲੀ ਤੋਂ ਆਇਆ ਹੋਇਆ ਧਰਮਦਾਸ, ਜਿਸ ਦਾ ਜਨਮ ਜੱਟ ਬਰਾਦਰੀ ਦੇ ਵਿੱਚ ਹੋਇਆ, ਗਲ ਵਿੱਚ ਪਾ ਕੇ ਪੱਲਾ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰ ਹੋਇਆ ਤੇ ਕਹਿਣ ਲੱਗਾ, ਸਤਿਗੁਰੂ ਜੀ ਸੀਸ ਹਾਜ਼ਰ ਹੈ। ਸਤਿਗੁਰੂ ਜੀ ਉਸ ਨੂੰ ਵੀ ਉਸ ਤੰਬੂ ਦੇ ਵਿੱਚ ਲੈ ਗਏ ਤੇ ਉਹੀ ਕੁਝ ਵਾਪਰਿਆ ਜੋ ਕੁਝ ਪਹਿਲਾਂ ਵਾਪਰਿਆ ਸੀ। ਧੜ ਡਿੱਗਣ ਦੀ ਆਵਾਜ਼ ਆਈ, ਸੀਸ ਡਿੱਗਣ ਦੀ ਆਵਾਜ਼ ਆਈ, ਲਹੂ ਦੀ ਧਾਰ ਬਾਹਰ ਨੂੰ ਆਈ ਤੇ ਲਹੂ ਦੇ ਨਾਲ ਲਿਬੜੀ ਹੋਈ ਸ਼ਮਸ਼ੀਰ ਲੈ ਕੇ ਤੀਸਰੀ ਵਾਰ ਫਿਰ ਸਤਿਗੁਰੂ ਜੀ ਸਟੇਜ ਤੇ ਆਏ। ਕੁਝ ਕੱਚੇ ਪਿੱਲੇ ਕਿਸਮ ਦੇ ਲੋਕਾਂ ਨੇ ਖਿਸਕਣਾ ਵੀ ਸ਼ੁਰੂ ਕਰ ਦਿੱਤਾ ਤੇ ਮਾਤਾ ਗੁਜਰੀ ਜੀ ਨੂੰ ਕਹਿਣ ਲੱਗੇ ਕਿ ਸਤਿਗੁਰਾਂ ਨੂੰ ਕੁਝ ਹੋ ਗਿਆ ਹੈ ਤੇ ਸਤਿਗੁਰਾਂ ਨੂੰ ਸਮਝਾਓ। ਮਾਤਾ ਗੁਜਰੀ ਜੀ ਗੁਰੂ ਦੇ ਬਾਰੇ ਵਿੱਚ ਸਭ ਕੁਝ ਜਾਣਦੇ ਸਨ। ਉਹਨਾਂ ਨੇ ਧੀਰਜ ਦਿੱਤਾ ਕਿ ਗੁਰੂ ਦੀ ਆਪਣੀ ਮੌਜ ਹੈ, ਇਸ ਕਰਕੇ ਗੁਰੂ ਦੇ ਕੰਮਾਂ ਵਿੱਚ ਦਖਲ ਅੰਦਾਜ਼ੀ ਨਹੀਂ ਦਿੱਤੀ ਜਾ ਸਕਦੀ। ਸੋ ਤੀਸਰੀ ਵਾਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਸਟੇਜ ਤੇ ਆਏ ਤੇ ਉੜੀਸਾ ਦੇ ਸ਼ਹਿਰ ਪੁਰੀ ਦਾ ਰਹਿਣ ਵਾਲਾ ਭਾਈ ਹਿੰਮਤ ਰਾਏ ਜੀ, ਜਿਸ ਦਾ ਜਨਮ ਝਿਊਰ ਬਰਾਦਰੀ ਦੇ ਵਿੱਚ ਹੋਇਆ, ਸਤਿਗੁਰਾਂ ਦੇ ਪੇਸ਼ ਹਾਜ਼ਰ ਹੋਇਆ। ਸਤਿਗੁਰੂ ਜੀ ਉਸ ਨੂੰ ਵੀ ਨਾਲ ਲੈ ਗਏ ਤੇ ਉਹੀ ਕੁਝ ਹੋਇਆ ਜੋ ਕੁਝ ਪਹਿਲਾਂ ਹੋਇਆ ਸੀ। ਚੌਥੀ ਵਾਰ ਫਿਰ ਸਤਿਗੁਰੂ ਜੀ ਸਟੇਜ ਤੇ ਆਏ ਤੇ ਗੁਜਰਾਤ ਦੇ ਰਹਿਣ ਵਾਲੇ ਭਾਈ ਮੋਹਕਮ ਚੰਦ ਜੀ, ਸੋ ਉਹਨਾਂ ਨੇ ਆਪਣਾ ਸੀਸ ਭੇਂਟ ਕੀਤਾ।
ਪੰਜਵੀਂ ਵਾਰੀ ਦਵਾਰਕਾ ਤੋਂ ਆਏ ਹੋਏ ਭਾਈ ਸਾਹਿਬ ਚੰਦ ਜੀ, ਉਹਨਾਂ ਨੇ ਆਪਣਾ ਸੀਸ ਭੇਟ ਕੀਤਾ। ਸੋ ਇਹ ਸਤਿਗੁਰਾਂ ਦੀ ਕਿਰਪਾ ਸੀ, ਮੌਜ ਸੀ ਸਤਿਗੁਰਾਂ ਦੀ, ਜਿਨ੍ਹਾਂ ਤੇ ਬਖਸ਼ਿਸ਼ ਹੋਈ। ਉਹਨਾਂ ਦੇ ਨਾਮ ਭਾਈ ਦਇਆ ਰਾਮ, ਭਾਈ ਧਰਮਦਾਸ, ਭਾਈ ਹਿੰਮਤ, ਮੋਹਕਮ ਤੇ ਸਾਹਿਬ। ਸੋ ਕੁਝ ਸਮਾਂ ਸਨਾਟਾ ਛਾਇਆ ਰਿਹਾ ਤੇ ਉਸ ਵਕਤ ਹੈਰਾਨਗੀ ਦੀ ਕੋਈ ਹੱਦ ਨਾ ਰਹੀ ਜਦੋਂ ਸਤਿਗੁਰਾਂ ਨੇ ਇਹਨਾਂ ਪੰਜਾਂ ਨੂੰ ਹੀ ਜੀਵਤ ਹਾਲਤ ਦੇ ਵਿੱਚ ਸਟੇਜ ਦੇ ਉੱਤੇ ਲਿਆ ਕੇ ਖੜ੍ਹਾ ਕਰ ਦਿੱਤਾ। ਹੁਣ ਇਹਨਾਂ ਪੰਜਾਂ ਵੱਲ ਹੀ ਦੇਖ ਕੇ ਸਾਰੀ ਸੰਗਤ ਜਿਹੜੀ ਸੀ ਹੈਰਾਨ ਸੀ ਤੇ ਮਨ ਹੀ ਮਨ ਵਿੱਚ ਪਛਤਾਵਾ ਕਰ ਰਹੀ ਸੀ ਕਿ ਅਸੀਂ ਕਿਉਂ ਨਹੀਂ ਪਹਿਲ ਕਰ ਲਈ। ਗੁਰੂ ਤੋਂ ਕੁਰਬਾਨ ਹੋਣ ਵਾਲੇ ਸਿੱਖਾਂ ਦੀ ਇੱਥੇ ਕੋਈ ਕਮੀ ਨਹੀਂ ਸੀ, ਪਰ ਗੁਰੂ ਦੀ ਮੌਜ ਸੀ, ਗੁਰੂ ਜੀ ਨੂੰ ਚਾਹੀਦੇ ਪੰਜ ਸਨ। ਇਸ ਕਰਕੇ ਜਿਸ ਖਾਲਸਾ ਪੰਥ ਦੀ ਸਾਜਨਾ ਗੁਰੂ ਜੀ ਨੇ ਕਰਨੀ ਸੀ, ਉਸ ਵਕਤ ਹਿੰਮਤ, ਧਰਮ ਔਰ ਮੁਹਕਮ, ਸਾਹਿਬੀ ਆਦਿਕ ਦੀ ਜ਼ਰੂਰਤ ਸੀ ਤੇ ਉਹੀ ਉਹੀ ਨਾਵਾਂ ਦੇ ਸਿੰਘ ਸਤਿਗੁਰੂ ਜੀ ਦੇ ਕੋਲ ਪਹੁੰਚ ਗਏ। ਹੁਣ ਇਹਨਾਂ ਪੰਜਾਂ ਦੇ ਇੱਕੋ ਜਿਹੀਆਂ ਦਸਤਾਰਾਂ ਸਜੀਆਂ ਹੋਈਆਂ ਸਨ, ਇੱਕੋ ਜਿਹੇ ਬਸਤਰ ਪਹਿਨੇ ਹੋਏ ਸਨ, ਤੇਲ ਕਛਹਿਰੇ ਸਨ, ਗਲਾਂ ਵਿੱਚ ਕਿਰਪਾਨਾਂ ਸਜਾਈਆਂ ਹੋਈਆਂ ਸਨ। ਸਤਿਗੁਰਾਂ ਨੇ ਸੰਬੋਧਨ ਕਰਕੇ ਸਮਝਾਇਆ ਕਿ ਇਹ ਮੇਰੇ ਪੰਜ ਪਿਆਰੇ ਹਨ। ਅੱਜ ਤੋਂ ਇਹਨਾਂ ਦੀ ਪਿਛਲੀ ਜਾਤ, ਪਿਛਲੀ ਕੁਲ, ਪਿਛਲਾ ਧਰਮ, ਪਿਛਲਾ ਜਨਮ ਸਭ ਕੁਝ ਖਤਮ। ਅੱਜ ਤੋਂ ਇਹਨਾਂ ਦਾ ਨਵਾਂ ਜਨਮ ਹੋਇਆ ਹੈ। ਅੱਜ ਤੋਂ ਇਹ ਅਨੰਦਪੁਰ ਦੇ ਵਾਸੀ ਹਨ। ਇਹਨਾਂ ਦਾ ਧਾਰਮਿਕ ਪਿਤਾ ਗੁਰੂ ਗੋਬਿੰਦ ਸਿੰਘ ਹੋਵੇਗਾ, ਇਹਨਾਂ ਦੇ ਧਾਰਮਿਕ ਮਾਤਾ ਸਾਹਿਬ ਕੌਰ ਹੋਣਗੇ। ਸੋ ਇਹਨਾਂ ਪੰਜਾਂ ਨੂੰ ਇੱਕ ਸੂਤਰ ਦੇ ਵਿੱਚ ਸਤਿਗੁਰਾਂ ਨੇ ਬੰਨ੍ਹ ਦਿੱਤਾ, ਇਹ ਮੇਰੇ ਪੰਜ ਪਿਆਰੇ ਹਨ, ਇਹ ਮੇਰਾ ਖਾਲਸਾ ਹੈ। ਤੇ ਬਚਨ ਕਹੇ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਫਿਰ ਸਤਿਗੁਰਾਂ ਨੇ ਹੋਰ ਵੀ ਰਹਿਤਾਂ ਦ੍ਰਿੜ ਕਰਵਾਈਆਂ, ਜਿਨ੍ਹਾਂ ਵਿੱਚ ਪੰਜ ਕਕਾਰਾਂ ਦੀ ਗੱਲ ਕਹੀ ਕਿ ਇਹ ਪੰਜ ਕਕਾਰ ਦੇ ਧਾਰਨੀ ਹੋਣਗੇ: ਕੇਸ, ਕੰਘਾ, ਕੜਾ, ਕਿਰਪਾਨ ਤੇ ਕਛਹਿਰਾ। ਇਹ ਚਾਰ ਕੁਰਹਿਤਾਂ ਤੋਂ ਬਚ ਕੇ ਰਹਿਣਗੇ। ਚਾਰਾਂ ਵਿੱਚੋਂ ਇੱਕ ਵੀ ਹੋ ਜਾਣ ਦੇ ਨਾਲ ਇਹ ਪਤਿਤ ਸਮਝੇ ਜਾਣਗੇ ਤੇ ਦੁਬਾਰਾ ਇਹਨਾਂ ਨੂੰ ਸਿੱਖੀ ਵਿੱਚ ਪ੍ਰਵੇਸ਼ ਹੋਣ ਲਈ ਦੁਬਾਰਾ ਅੰਮ੍ਰਿਤ ਛਕਣਾ ਪਵੇਗਾ। ਇਸ ਤਰ੍ਹਾਂ ਸਤਿਗੁਰਾਂ ਨੇ ਜੋ ਰਹਿਤ ਮਰਯਾਦਾ ਇਹਨਾਂ ਨੂੰ ਦ੍ਰਿੜ ਕਰਵਾਈ, ਜੋ ਪੁਰਾਤਨ ਰਹਿਤਨਾਮਿਆਂ ਵਿੱਚ, ਅਜੋਕੀ ਸਿੱਖ ਰਹਿਤ ਮਰਯਾਦਾ ਦੇ ਵਿੱਚ ਸਭ ਕੁਝ ਦਰਜ ਹੈ। ਸੋ ਸਤਿਗੁਰੂ ਜੀ ਨੇ ਲੋਹੇ ਦਾ ਖੰਡਾ ਬਾਟਾ ਮੰਗਵਾਇਆ, ਸਵੱਛ ਜਲ ਮੰਗਾਇਆ, ਪਤਾਸੇ ਮੰਗਾਏ। ਵੀਰ ਆਸਣ ਹੋ ਕੇ ਸਤਿਗੁਰਾਂ ਨੇ ਪੰਜ ਬਾਣੀਆਂ ਦਾ ਪਾਠ ਕੀਤਾ: ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਚੌਪਈ ਸਾਹਿਬ ਤੇ ਆਨੰਦ ਸਾਹਿਬ। ਇਹਨਾਂ ਪੰਜ ਬਾਣੀਆਂ ਦਾ ਜਾਪ ਕਰਦੇ ਹੋਏ ਸਤਿਗੁਰੂ ਜੀ ਖੰਡਾ ਬਾਟੇ ਦੇ ਵਿੱਚ ਫੇਰਦੇ ਹੋਏ ਇਸ ਤਰ੍ਹਾਂ ਸਤਿਗੁਰਾਂ ਨੇ ਇਹ ਅੰਮ੍ਰਿਤ ਤਿਆਰ ਕੀਤਾ ਤੇ ਇਹ ਅੰਮ੍ਰਿਤ ਇਹਨਾਂ ਪੰਜਾਂ ਨੂੰ ਛਕਾਇਆ ਗਿਆ ਤੇ ਇਹ ਅਧਿਕਾਰ ਅੱਗੋਂ ਇਹਨਾਂ ਪੰਜਾਂ ਨੂੰ ਦੇ ਦਿੱਤਾ ਗਿਆ ਕਿ ਅੱਜ ਤੋਂ ਬਾਅਦ ਗੁਰੂ ਦੇ ਸਰੀਰ ਵਾਲੀ ਜ਼ਿੰਮੇਵਾਰੀ ਇਹ ਪੰਜ ਸਿੰਘ ਜਿਹੜੇ ਹਨ ਉਹ ਨਿਭਾ ਸਕਦੇ ਹਨ। ਇਹ ਪੰਜ ਸਿੰਘ ਜਿਹੜੇ ਹਨ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਅੰਮ੍ਰਿਤ ਛਕਾ ਸਕਦੇ ਹਨ, ਗੁਰ ਦੀਖਿਆ ਦੇ ਅਧਿਕਾਰੀ ਹਨ, ਇਹ ਗੁਰ ਦੀਖਿਆ ਦੇ ਸਕਦੇ ਹਨ। ਇਸ ਤਰ੍ਹਾਂ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਖਸੀ ਗੁਰਤਾ ਦਾ ਸਿਲਸਿਲਾ ਸਮਾਪਤ ਕਰਨਾ ਸੀ, ਉਸ ਦਾ ਪਹਿਲਾ ਸੰਕੇਤ ਸਤਿਗੁਰੂ ਜੀ ਨੇ ਇੱਥੇ ਦੇ ਦਿੱਤਾ ਸੀ। ਇਹ ਅਧਿਕਾਰ ਪੰਜਾਂ ਪਿਆਰਿਆਂ ਨੂੰ ਬਖਸ਼ੇ। ਸੋ ਇਸੇ ਹੀ ਦਿਨ ਲੱਖਾਂ ਦੀ ਗਿਣਤੀ ਵਿੱਚ ਸਿੱਖ ਸੰਗਤਾਂ ਅੰਮ੍ਰਿਤ ਛਕ ਕੇ ਤੇ ਸਿੰਘ ਸਜੀਆਂ ਤੇ ਅੱਜ ਤੋਂ ਇਹਨਾਂ ਦੇ ਨਾਮ ਚੰਦ, ਰਾਮਦਾਸ ਆਦਿਕ ਨਹੀਂ ਰਹਿਣਗੇ। ਅੱਜ ਤੋਂ ਬਾਅਦ ਇਹ ਸਿੰਘ ਹੋ ਗਏ, ਅੱਜ ਤੋਂ ਬਾਅਦ ਇਹ ਖਾਲਸਾ ਹੋ ਗਏ। ਸੋ ਸਤਿਗੁਰੂ ਜੀ ਨੇ ਇਸ ਤਰ੍ਹਾਂ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਫਿਰ ਆਪਣੀ ਇਸ ਰਚਨਾ ਦੇ ਵਿੱਚ ਸਤਿਗੁਰੂ ਜੀ ਆਪ ਸਮਾ ਗਏ। ਸਤਿਗੁਰਾਂ ਨੇ ਆਪ ਇਹਨਾਂ ਪੰਜਾਂ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਤੇ ਇਹਨਾਂ ਪੰਜਾਂ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣੇ। ਕਈ ਵਾਰ ਅੱਜ ਦੇ ਕਈ ਲੋਕ ਤਰਕ ਕਰਦੇ ਹਨ ਕਿ ਅੰਮ੍ਰਿਤ ਛਕਣ ਦੀ ਕੀ ਜ਼ਰੂਰਤ ਹੈ।
ਦੇਖਿਆ ਜਾਏ ਗੁਰੂ ਗੋਬਿੰਦ ਸਿੰਘ ਜੀ ਸੰਨ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਸਵੇਰ ਤੱਕ ਗੋਬਿੰਦ ਰਾਏ ਸਨ, ਪਰ ਸ਼ਾਮ ਤੱਕ ਉਹ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣ ਗਏ ਸਨ ਅੰਮ੍ਰਿਤ ਛਕ ਕੇ। ਇਸ ਕਰਕੇ ਜੇ ਅਸੀਂ ਵੀ ਆਪਣੇ ਨਾਮ ਦੇ ਨਾਲ ਸਿੰਘ ਸ਼ਬਦ ਵਰਤਣਾ ਹੈ ਤੇ ਫਿਰ ਗੁਰੂ ਜੀ ਦਾ ਬਖਸ਼ਿਸ਼ ਕੀਤਾ ਹੋਇਆ ਖੰਡੇ ਬਾਟੇ ਦਾ ਅੰਮ੍ਰਿਤ ਜ਼ਰੂਰ ਛਕਣਾ ਚਾਹੀਦਾ ਹੈ ਤੇ ਛਕਣਾ ਪਵੇਗਾ। ਸਤਿਗੁਰੂ ਜੀ ਆਪਣੀ ਇਸ ਰਚਨਾ ਦੇ ਵਿੱਚ ਆਪ ਸਮਾ ਗਏ ਤੇ ਫਿਰ ਸਤਿਗੁਰੂ ਜੀ ਨੇ ਆਪਣੀ ਇਸ ਰਚਨਾ ਦੇ ਉੱਤੇ ਇੰਨੇ ਰੀਝੇ ਤੇ ਪ੍ਰਸੰਨ ਹੋਏ ਤੇ ਬਚਨ ਕਹੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਫਿਰ ਸਤਿਗੁਰੂ ਜੀ ਨੇ ਆਪਣੀਆਂ ਸਾਰੀਆਂ ਹੀ ਸਫਲਤਾਵਾਂ ਦਾ ਕ੍ਰੈਡਿਟ ਵੀ ਆਪਣੇ ਇਸ ਖਾਲਸੇ ਨੂੰ ਦਿੱਤਾ। ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੋ ਗਰੀਬ ਕਰੋੜ ਪਰੇ। ਇਸ ਤੋਂ ਇਲਾਵਾ ਉਹ ਲੋਕ ਜਿਹੜੇ ਦੱਬੇ ਕੁਚਲੇ ਤੇ ਲਤਾੜੇ ਹੋਏ ਸਨ, ਸਤਿਗੁਰਾਂ ਨੇ ਉਹਨਾਂ ਨੂੰ ਇਹ ਅਧਿਕਾਰ ਬਖਸ਼ਿਸ਼ ਕੀਤਾ ਤੇ ਬਚਨ ਕਹੇ, ਜਿਨ ਕੀ ਜਾਤ ਔਰ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਤਿਨ ਹੀ ਕੋ ਸਰਦਾਰ ਬਣਾਊ, ਤਬੈ ਗੋਬਿੰਦ ਸਿੰਘ ਨਾਮ ਕਹਾਊ। ਫਿਰ ਆਪਣੇ ਇਸ ਖਾਲਸੇ ਦੇ ਉੱਤੇ ਮਾਣ ਕਰਦਿਆਂ ਹੋਇਆਂ ਗੁਰੂ ਗੋਬਿੰਦ ਸਿੰਘ ਜੀ ਨੇ ਜਿਸ ਵਕਤ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ, ਉਸ ਦੇ ਵਿੱਚ ਵੀ ਆਪਣੇ ਇਸ ਨਾਦੀ ਪੁੱਤਰ ਦਾ ਜ਼ਿਕਰ ਕੀਤਾ। ਕੀ ਹੋਇਆ ਜੇ ਤੂੰ ਮੇਰੇ ਚਾਰ ਪੁੱਤਰ ਮਾਰ ਦਿੱਤੇ ਹਨ, ਪਰ ਮੇਰਾ ਕੁੰਡਲੀਦਾਰ ਭੁਜੰਗੀ ਖਾਲਸਾ ਅਜੇ ਬਾਕੀ ਹੈ, ਜਿਹੜਾ ਤੈਨੂੰ ਚੈਨ ਦੀ ਨੀਂਦ ਨਹੀਂ ਸੌਣ ਦੇਵੇਗਾ। ਫਿਰ ਖਾਲਸੇ ਨੇ ਆਪਣਾ ਫਰਜ਼ ਜਿਹੜਾ ਸੀ ਉਹ ਪੂਰਾ ਨਿਭਾਇਆ ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਸਰਦਾਰੀ ਦੇ ਹੇਠ ਗੁਰੂ ਗੋਬਿੰਦ ਸਿੰਘ ਜੀ ਦੇ ਸੁਪਨਿਆਂ ਨੂੰ ਸਾਕਾਰ ਕੀਤਾ। ਉਸ ਤੋਂ ਬਾਅਦ ਅਠਾਰ੍ਹਵੀਂ ਸਦੀ ਦਾ ਸਮਾਂ ਆਇਆ। ਲੰਬਾ ਸਮਾਂ ਖਾਲਸਾ ਜਦੋਜਹਿਦ ਕਰਦਾ ਰਿਹਾ ਤੇ ਖਾਲਸੇ ਨੇ ਇਹ ਠਾਣੀ ਹੋਈ ਸੀ, ਕਿਉਂਕਿ ਖਾਲਸੇ ਦੇ ਵਿੱਚ ਹਿੰਮਤ ਸਤਿਗੁਰੂ ਜੀ ਨੇ ਸ਼ਾਮਲ ਕੀਤੀ ਹੋਈ ਸੀ ਤੇ ਖਾਲਸੇ ਨੇ ਇਹ ਠਾਣੀ ਹੋਈ ਸੀ ਕਿ ਅਸੀਂ ਹਿੰਦੁਸਤਾਨ ਦੇ ਵਿੱਚੋਂ ਮੁਗਲ ਰਾਜ ਦੀ ਸਫਾ ਲਪੇਟ ਦੇਣੀ ਹੈ। ਤੇ ਜਦੋਂ ਖਾਲਸੇ ਦੇ ਇਹਨਾਂ ਬੋਲਾਂ ਨੂੰ ਲੋਕੀ ਸੁਣਦੇ ਸਨ ਤੇ ਲੋਕ ਆਖਦੇ ਸਨ ਕਿ ਇਹ ਸਿੰਘ ਕਮਲੇ ਹਨ, ਆਪ ਇਹਨਾਂ ਨੂੰ ਸਿਰ ਲੁਕਾਉਣ ਲਈ ਜਗ੍ਹਾ ਨਹੀਂ ਮਿਲਦੀ ਤੇ ਉਸ ਰਾਜ ਦੀਆਂ ਜੜ੍ਹਾਂ ਉਖੇੜਨ ਦੀ ਗੱਲ ਕਰਦੇ ਹਨ ਜਿਹੜਾ ਸਾਰੇ ਹਿੰਦੁਸਤਾਨ ਦੇ ਵਿੱਚ ਛਾਇਆ ਹੋਇਆ। ਲੰਬੀ ਜਦੋਜਹਿਦ ਤੋਂ ਬਾਅਦ ਅਖੀਰ ਖਾਲਸੇ ਨੇ ਉਸ ਮੁਗਲ ਰਾਜ ਦੀਆਂ ਜੜ੍ਹਾਂ ਹਿੰਦੁਸਤਾਨ ਦੇ ਵਿੱਚੋਂ ਪੁੱਟ ਕੇ ਵਿਖਾਈਆਂ। ਇਸੇ ਕਰਕੇ ਸਤਿਗੁਰੂ ਜੀ ਨੇ ਆਪਣੇ ਇਸ ਖਾਲਸੇ ਤੇ ਮਾਣ ਕੀਤਾ ਸੀ ਤੇ ਬਚਨ ਕਹੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ, ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਇਹ ਗਏ ਵਿਪਰਨ ਕੀ ਰੀਤ, ਤਬ ਮੈਂ ਨਾ ਕਰੂੰ ਇਨਕੀ ਪ੍ਰਤੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।